ਵੀ ਵਾਲਮੀਕੀ ਜੀ ਚੋਰ ਤੇ ਡਾਕੂ ਤੇ, ਆਪਾਂ ਇਹ ਕਹਿੰਦੇ ਵੀ ਤੁਸੀਂ ਸਾਬਿਤ ਕਰੋ। ਲੁੱਟਣ ਨੂੰ ਹੈ ਕੀ ਸੀ? ਕਿਸੇ ਨੂੰ ਮੋਹ ਮਮਤਾ ਨਹੀਂ ਸੀ, ਨਾ ਜ਼ਮੀਨ, ਨਾ ਜਾਇਦਾਦ, ਨਾ ਧਨ, ਨਾ ਦੌਲਤ, ਨਾ ਸੋਨੇ ਦਾ।
ਆਪਣੇ ਆਪ ਦੇ ਵਿੱਚ ਮੈਂ ਆ ਚੁੱਕੀ ਹੈ। ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਵਾਲਮੀਕੀ ਕੁਹਾਣ ਤੋਂ ਵੀ ਕਹਿੰਦੇ ਨੇ ਕਿ ਉਹ ਕਹਿੰਦੇ ਨੇ ਕਿ ਵਾਲਮੀਕੀ ਨਾ ਕਿਹਾ ਜਾਵੇ, ਐਦਾਂ ਦੇ ਲੋਕ ਵੀ ਨੇ।
ਸਭ ਤੋਂ ਜ਼ਿਆਦਾ ਕੁਰਬਾਨੀ ਹੈ ਜਿਹੜੀ ਹਮੇ ਦਿੱਤੀ ਹੋਈ ਹੈ, ਸਾਡੇ ਵਾਲਮੀਕੀ ਕੌਮ ਹੈ ਨਾ ਜਿਹੜੀ, ਉਹਨਾਂ ਨੇ ਦਿੱਤੀ ਹੋਈ ਹੈ। ਉਹ ਮੀਟਿੰਗ ਜਿਹੜੀ ਬੁਲਾਈ ਗਈ ਹੈ, ਉਹ ਸਾਰੇ ਮੰਦਿਰ ਕਮੇਟੀਆਂ ਦੀ ਸਾਈਡ ਤੋਂ ਤੇ ਜਿੰਨੇ ਵੀ ਸੰਗਠਨ ਹੈ ਉਹਨਾਂ ਦੀ ਸਾਈਡ ਤੋਂ ਬੁਲਾਈ ਗਈ ਹੈ।
ਲੋਕਾਂ ਦੇ ਜਿਹੜੇ ਪ੍ਰਗਟ ਦਿਵਸ ਹੈ ਮਨਾਉਂਦੇ ਆ, ਜਿਹੜੇ ਆਪਣੇ ਆਪਣੇ ਧਰਮ ਦੇ, ਉਹ ਇੱਕ ਦਿਨ ਮਨਾਉਂਦੇ ਆ, ਪਰ ਸਾਡਾ ਜਿਹੜਾ ਪ੍ਰਗਟ ਦਿਵਸ ਹੈ ਪੂਰੇ ਘੱਟੋ ਘੱਟ ਤਿੰਨ ਮਹੀਨੇ ਲਗਾਤਾਰ ਮਨਾਇਆ ਜਾਂਦਾ ਹੈ। ਕਰੋੜਾਂ ਰੁਪਇਆ ਲਗਾ ਕੇ ਸਾਡੇ ਸਮਾਜ ਦਾ ਜਿਹੜਾ ਪ੍ਰਗਟ ਦਿਵਸ ਹੈ ਮਨਾਇਆ ਜਾਂਦਾ ਹੈ। ਭਗਵਾਨ ਵਾਲਮੀਕੀ ਦੀ ਹਿਸਟਰੀ ਹੈ, ਉਹ ਤਾਂ ਸਾਡੇ ਸੰਤਾਂ ਨੂੰ ਹੀ ਪਤਾ ਨਾ, ਅਸੀਂ ਤਾਂ ਨੌਜਵਾਨ ਹੈ, ਸਾਨੂੰ ਕੀ ਪਤਾ ਕੀ ਹੈ ਕੀ ਨਹੀਂ ਹੈ। ਕੀ ਮੇਰੇ ਵਰਗੇ ਬਦਮਾਸ਼ ਗੁੰਡਾ ਆ, ਮੈਨੂੰ ਜੋ ਮਰਜ਼ੀ ਲਾਈ ਜਾਓ ਤੁਸੀਂ, ਲੋਂਡਾ ਫੋਂਡਾ ਜੋ ਲਾ ਲਓ। ਅਸੀਂ ਗਤੀਵਿਧੀਆਂ ਦੇਖਦੇ ਹਾਂ, ਅਸੀਂ ਗਲਤ ਕੰਮ ਨੂੰ ਰੋਕਣਾ ਸਮਾਜ ਦੇ ਵਿੱਚ, ਜੋ ਵੀ ਗਲਤ ਕੰਮ ਕਰੇਗਾ ਅਸੀਂ ਉਹਨੂੰ ਉਜਾਗਰ ਕਰਕੇ ਉਸ ਨੂੰ ਰੋਕਾਂਗੇ। ਕਿ ਮਤਲਬ ਜੋ ਲਗਾਤਾਰ ਵਾਲਮੀਕੀ ਸਮਾਜ ਨਾਲ ਮਤਲਬ ਪੈਸੇ ਦੀ ਲੁੱਟ ਜਾਂ ਕੁਝ ਕਰਦੇ ਆ ਰਹੇ ਆ, ਸੰਤ ਸਮਾਜ ਕਿੱਥੇ ਰਹਿ ਗਿਆ? ਕਿਉਂਕਿ ਇਹ ਅਸਲੀ ਜਿਹੜਾ ਕਾਰਜ ਹੈ ਇਹ ਸੰਤ ਸਮਾਜ ਦਾ ਬਣਦਾ ਹੈ।
ਆਪਾਂ ਇਹਨੂੰ ਨਾ ਵਿਰੋਧ ਨਹੀਂ ਕਹਿ ਸਕਦੇ, ਨਾ ਆਪਾਂ ਕਿਸੇ ਦਾ ਵਿਰੋਧ ਕਰ ਰਹੇ, ਕਿਉਂਕਿ ਉਹ ਵੀ ਸਾਡੇ ਸਮਾਜ ਦੇ ਹੈ। ਆਪਣੇ ਸਮਾਜ ਦੇ ਲਈ ਜੇ ਮੈਂ ਪਰਚੇ ਕਰਾਏ ਹੈ, ਆਪਣੇ ਸਮਾਜ ਦੇ ਲਈ ਜੇ ਮੈਂ ਜੇਲਾਂ ਕੱਟੀ ਹੈ, ਤੇ ਮੈਂ ਕੋਈ ਬੁਰਾ ਤਾਂ ਨਹੀਂ ਕਰਿਆ। ਤਾਂ ਵੀ ਫਸਟ ਟਾਈਮ ਸ਼ੋਭਾ ਯਾਤਰਾ ਜਿਹੜੀ ਸ਼ਹਿਰ ਦੇ ਅੰਦਰ ਨਿਕਲੀ ਸੀ, ਉਹ ਕੱਢਣ ਵਾਲੇ ਬਿੱਲੂ ਵਾਲਮੀਕੀ ਸੀ। ਤੇ ਪੂਰੇ ਪਿੰਡਾਂ 'ਚ, ਕਲੋਨੀ 'ਚ ਨਾ ਕੋਈ ਜਾਣਦਾ ਨਹੀਂ ਸੀ ਵੀ ਸ਼ੋਭਾ ਯਾਤਰਾ ਹੁੰਦੀ ਕਿਆ ਹੈ। ਮੈਂ ਘਰ ਘਰ ਜਾ ਕੇ ਦਿਨ ਰਾਤ ਮਿਹਨਤ ਕਰੀ ਹੈ, ਤੇ ਮੈਂ ਮਿਹਨਤ ਕਰੀ ਹੈ ਤਾਂ ਮੈਨੂੰ ਦੁੱਖ ਹੈ ਵੀ ਆਪਾਂ ਸਮਾਜ ਨੂੰ ਲੈ ਕੇ ਕਿੱਥੇ ਜਾ ਰਹੇ ਹੈ। ਕਿ ਇੱਕ ਮੌਕਾ ਇਸ ਮੁੰਡੇ ਨੂੰ ਦਿਓ। ਮੈਂ ਕਿਹਾ ਕੋਈ ਨਹੀਂ, ਚਲੋ ਦੇਤਾ। ਜਦ ਵੀ ਦਸ ਮੀਟਿੰਗਾਂ ਹੋਈ ਥੀ, ਸਭ ਨੇ ਕਿਹਾ ਵੀ ਇੱਕ ਮੌਕਾ ਇਹਨੂੰ ਦੇਣਾ ਚਾਹੀਦਾ, ਕੋਈ ਹੈਲਪ ਕਰੀ। ਉਹ ਵਾਲਮੀਕੀ ਚੇਅਰਮੈਨ ਪਦ ਪਾ ਹੋਣੇ ਕੇ ਬਾਵਜੂਦ ਤੇ ਸਾਡੇ ਕੋਲ ਆਪਾਂ ਰਿਕਾਰਡ ਵੀ ਹੈਗਾ।
ਅੱਜ ਜੇ ਸਮਾਜ ਦੇ ਵਿੱਚ ਵਾਲਮੀਕ ਭਾਈਚਾਰੇ ਦੀ ਗੱਲ ਕਰੀਏ ਤਾਂ ਕਈ ਥਾਵਾਂ ਤੇ ਕਈ ਕਈ ਚੇਅਰਮੈਨ ਬਣਾ ਦਿੱਤੇ ਜਾਂਦੇ ਨੇ। ਕਈ ਵਾਰੀ ਐਦਾਂ ਹੁੰਦਾ ਕਿ ਸਮਾਜ ਦੇ ਵਿੱਚ ਹੀ ਦੋ ਧੜੇ ਹੋ ਜਾਂਦੇ ਨੇ। ਸੋ ਚੰਡੀਗੜ੍ਹ ਦੇ ਵਿੱਚ ਵੀ ਜਿੱਦਾਂ ਦੋ ਚੇਅਰਮੈਨ ਬਣਾਏ ਗਏ, ਹੁਣ ਮੋਹਾਲੀ ਦੇ ਵਿੱਚ ਵੀ ਇਹ ਗੱਲਾਂ ਉੱਠ ਰਹੀਆਂ ਨੇ ਕਿ ਕਿਉਂ ਆਪਣੇ ਸਮਾਜ ਦੇ ਵਿੱਚ ਹੀ ਦੋ ਧੜੇ ਬਣ ਰਹੇ ਨੇ, ਕਿਉਂ ਦੋ ਦੋ ਚੇਅਰਮੈਨ ਬਣਾਏ ਜਾ ਰਹੇ ਨੇ। ਸੋ ਇਸ ਸਮੇਂ ਅਸੀਂ ਮੋਹਾਲੀ ਹੀ ਖੜੇ ਹੋਏ ਹਾਂ। ਸੋ ਸਾਡੇ ਨਾਲ ਬਿੱਲੂ ਵਾਲਮੀਕੀ ਅਤੇ ਰੌਕੀ ਵਾਲਮੀਕੀ ਜੀ ਖੜੇ ਹੋਏ ਨੇ ਅਤੇ ਉਹਨਾਂ ਦੇ ਸਮਾਜ ਦੇ ਹੋਰ ਵੀ ਲੋਕ ਖੜੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਰੌਕੀ ਵਾਲਮੀਕੀ ਉਹ ਸ਼ਖਸ ਹੈ ਜਿਨ੍ਹਾਂ ਨੇ ਪਾਸਟਰ ਬਜਿੰਦਰ ਨੂੰ ਸਜ਼ਾ ਦਵਾਈ ਸੀ ਔਰ ਬਿੱਲੂ ਵਾਲਮੀਕੀ ਜੀ ਨੂੰ ਵੀ ਹਰ ਕੋਈ ਜਾਣਦਾ ਹੈ। ਸੋ ਇਸੇ ਤੇ ਅੱਜ ਚਰਚਾ ਰਹੇਗੀ ਕਿ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਆਪਣੇ ਹੀ ਭਾਈਚਾਰੇ ਦੇ ਵਿੱਚ ਕਈ ਗੁੱਟ ਬਣ ਚੁੱਕੇ ਨੇ। ਬਿੱਲੂ ਜੀ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੁਹਾਡਾ ਜੀ।
ਪਹਿਲੇ ਤੇ ਤੁਹਾਡੇ ਚੈਨਲ ਦਾ ਮੈਂ ਸਵਾਗਤ ਕਰਦਾ ਹੂੰ, welcome ਕਰਦਾ ਹੂੰ ਉਰੇ ਪਹੁੰਚਣ ਤੇ ਵੀ ਤੁਸੀਂ ਇੱਕ ਸਾਡੀ ਕੋਲ ਪਾ ਉਰੇ ਪਹੁੰਚੇ ਹੈ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਹੁਣ ਮੈਂ ਗੱਲ ਕਰੂੰਗਾ ਆਪਣੇ ਸਮਾਜ ਦੀ ਤੇ ਆਪਣੀ ਜਿਹੜੀ ਛੱਤੀ ਬਰਾਦਰੀ ਭਾਈਚਾਰਾ, ਜਿਹਨੂੰ ਆਪਾਂ ਹਮੇਸ਼ਾ ਨਾਲ ਲੈ ਕੇ ਚੱਲਦੇ ਹੈ ਔਰ ਹਮੇਸ਼ਾ ਛੱਤੀ ਬਰਾਦਰੀ ਭਾਈਚਾਰੇ ਦਾ ਆਪਾਂ ਸਮਰਥਨ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ, ਕਿਉਂਕਿ ਸਾਡੇ ਲਈ ਹਰੇਕ ਧਰਮ ਸਾਡਾ ਆਪਣਾ ਹੈ, ਚਾਹੇ ਉਹ ਮੁਸਲਿਮ ਹੋਏ, ਹਿੰਦੂ ਹੋਏ, ਸਿੱਖ ਹੋਏ, ਈਸਾਈ ਹੋਏ, ਸਾਡੇ ਸਾਰੇ ਆਪਣੇ ਹੈ। ਬਾਕੀ ਬਜ਼ੁਰਗਾਂ ਦੀ ਕਹਾਵਤ ਹੈ ਕਿ ਵੀ ਰੱਬ ਇੱਕੋ ਹੀ ਹੈ, ਬਸ ਥੋੜ੍ਹੇ ਜਿਹੇ ਹਰੇਕ ਬੰਦੇ ਦੇ ਚਿਹਰੇ ਬਦਲ ਜਾਂਦੇ ਆ, ਸੋਚ ਬਦਲ ਜਾਂਦੀ ਹੈ।
ਜੀ।
ਸਾਡੇ ਭਗਵਾਨ ਵਾਲਮੀਕ ਜੀ ਹੈ, ਹ ਦਸ ਹਜ਼ਾਰ ਸਾਲ ਪਹਿਲੇ ਇਹਨਾਂ ਨੇ ਰਾਮਾਇਣ ਲਿਖਤੀ ਸੀ, ਠੀਕ ਹੈ ਜੀ। ਅਤੇ ਤੁਸੀਂ ਦੇਖਿਆ ਵੀ ਹੋਣਾ ਕਿ ਗੂਗਲ ਪਾ ਕਈ ਕਹਿੰਦੇ ਆ ਵੀ ਵਾਲਮੀਕ ਜੀ ਚੋਰ ਤੇ ਡਾਕੂ ਤੇ, ਆਪਾਂ ਇਹ ਕਹਿੰਦੇ ਵੀ ਤੁਸੀਂ ਸਾਬਿਤ ਕਰੋ। ਉਹ ਉਸ ਟਾਈਮ ਦਸ ਹਜ਼ਾਰ ਸਾਲ, ਹਜ਼ਾਰੋਂ ਸਾਲ ਪਹਿਲੇ ਲੁੱਟਣ ਨੂੰ ਥਾ ਗਿਆ।
ਹੂੰ ਹੂੰ ਜੀ
ਕਹਿੰਦੇ ਆ ਨਾ ਬਈ ਲੁੱਟਣ ਨੂੰ ਹੈ ਕੀ ਸੀ, ਕਿਸੇ ਨੂੰ ਮੋਹ ਮਮਤਾ ਨਹੀਂ ਸੀ, ਨਾ ਜ਼ਮੀਨ, ਨਾ ਜਾਇਦਾਦ, ਨਾ ਧਨ, ਨਾ ਦੌਲਤ, ਨਾ ਸੋਨੇ ਦਾ। ਦੱਸੋ ਜੇ ਕਿਸੇ ਨੂੰ ਹੈ ਤੀ ਤੇ ਮੈਨੂੰ ਕੋਈ ਜਵਾਬ ਦਿਓ, ਠੀਕ ਹੈ ਜੀ। ਫਿਰ ਆਪਾਂ ਆ ਜਾਂਦੇ ਹੁਣ ਪੁਆਇੰਟ ਪਾ, ਜਿੱਦਾਂ ਚੰਡੀਗੜ੍ਹ ਦੇ ਅੰਦਰ ਭਗਵਾਨ ਵਾਲਮੀਕੀ ਸ਼ੋਭਾ ਯਾਤਰਾ ਦੇ ਆਯੋਜਕ ਕਮੇਟੀ ਜਿਹੜੀ ਚੰਡੀਗੜ੍ਹ ਦੀ ਹੈਗੀ ਹੈ, ਉੱਥੇ ਦੋ ਧੜੇ ਬਣੇ ਹੋਏ ਹੈ ਜੀ।
ਜੀ
ਹਮੇਸ਼ਾ ਦੋ ਸ਼ੋਭਾ ਯਾਤਰਾ ਹੀ ਨਿਕਲਦੀ ਹੈ, ਪਰ ਹਮੇ ਦੋ ਹਜ਼ਾਰ ਇੱਕੀ ਸਨ ਦੋ ਹਜ਼ਾਰ ਇੱਕੀ ਮੈਂ ਹਮਾ ਮਿਹਨਤ ਕਰੀ ਹੈ, ਘਰ ਘਰ ਜਾ ਕੇ, ਹਰ ਮੰਦਿਰ, ਹਰ ਸ਼ਹਿਰ, ਹਰ ਕਸਬੇ 'ਚ ਜਾ ਕੇ, ਹਰ ਪਿੰਡਾਂ 'ਚ, ਹਰ ਕਲੋਨੀਆਂ 'ਚ ਜਾ ਕੇ ਹਮੇ ਮਿਹਨਤ ਕਰੀ ਹੈ। ਕੋਈ ਜਾਣ ਦਾ ਟਾਈਮ ਨਹੀਂ ਸੀ, ਘਰੋਂ ਨਿਕਲਣ ਦਾ ਟਾਈਮ ਨਹੀਂ ਸੀ, ਘਰ ਵੜਨ ਦਾ ਟਾਈਮ ਨਹੀਂ ਸੀ, ਰੋਟੀ ਖਾਣ ਦਾ ਟਾਈਮ ਨਹੀਂ ਸਾਨੂੰ ਲੱਗਦਾ ਸੀ। ਪਰ ਆਪਾਂ ਚਲੋ ਇਹ ਕਹਿੰਦੇ ਵੀ ਆਪਾਂ ਨੇ ਜੋ ਕਰਿਆ ਉਸ ਪਰਮਪਿਤਾ ਪਰਮਾਤਮਾ ਦੇ ਨਾਂ 'ਤੇ ਕਰਿਆ ਤੇ ਆਪਣੇ ਸਮਾਜ ਦੇ ਲਈ ਕਰਿਆ।
ਹੂੰ
ਸਾਨੂੰ ਇਸ ਦਾ ਕ੍ਰੈਡਿਟ ਨਹੀਂ ਚਾਹੀਦਾ ਹੈ, ਨਾ ਆਪਣੇ ਨੂੰ ਭੁੱਖ ਹੈ ਇਸ ਚੀਜ਼ ਦੀ, ਰੱਬ ਨੇ ਬਹੁਤ ਕੁਝ ਦਿੱਤਾ ਹੋਇਆ। ਪਰ ਆਪਾਂ ਇਹ ਚਾਹੁੰਦੇ ਆ ਵੀ ਸਮਾਜ ਨੂੰ ਗਲਤ ਦਿਸ਼ਾਵਾਂ ਲੈ ਕੇ ਜਾਓਗੇ ਜਿਹੜੇ ਬੰਦੇ, ਉਹ ਆਪਣੇ ਤੇ ਬਰਦਾਸ਼ਤ ਨਹੀਂ ਹੈ।
ਪਰ ਬਿੱਲੂ ਜੀ, ਗੱਲ ਇਹ ਵੀ ਹੈ, ਅੱਜ ਆਪਣੇ ਹੀ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਯਾਨੀ ਧੜੇਬਾਜ਼ੀਆਂ ਬਣਾ ਲੈਂਦੇ ਆ, ਆਪਣੇ ਆਪ ਦੇ ਵਿੱਚ ਮੈਂ ਆ ਚੁੱਕੀ ਹੈ। ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਵਾਲਮੀਕੀ ਕੁਹਾਣ ਤੋਂ ਵੀ ਕਹਿੰਦੇ ਨੇ ਕਿ ਉਹ ਕਹਿੰਦੇ ਨੇ ਕਿ ਵਾਲਮੀਕੀ ਨਾ ਕਿਹਾ ਜਾਵੇ, ਐਦਾਂ ਦੇ ਲੋਕ ਵੀ ਨੇ।
ਬਿਲਕੁਲ ਹੈਗੇ ਆ ਜੀ, ਕਈ ਬੰਦੇ ਅਜੇ ਹੈਗੇ ਆ ਜਿਹੜੇ ਆਪਣੀ ਰਾਜਨੀਤੀ ਚਮਕਾਉਣ ਦੇ ਲਈ ਸਾਡੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਵਾਲਮੀਕੀ ਉਹ ਕੰਮ ਹੈ, ਉਹ ਕੌਮ ਹੈਗੀ ਹੈ ਜਿਨ੍ਹਾਂ ਦਾ ਤੁਸੀਂ ਇਤਿਹਾਸ ਉਠਾ ਚੱਕ ਕੇ ਦੇਖੋ ਤੇ ਸਭ ਤੋਂ ਜ਼ਿਆਦਾ ਕੁਰਬਾਨੀ ਹੈ ਜਿਹੜੀ ਹਮੇ ਦਿੱਤੀ ਹੋਈ ਹੈ, ਸਾਡੇ ਵਾਲਮੀਕੀ ਕੌਮ ਹੈ ਨਾ ਜਿਹੜੀ, ਉਹਨਾਂ ਨੇ ਦਿੱਤੀ ਹੋਈ ਹੈ। ਬਾਬਾ ਜੀਵਨ ਸਿੰਘ ਲੈ ਲਓ, ਦੀਪ ਸਿੰਘ ਲੈ ਲਓ, ਦੱਸੋ ਆਪਾਂ ਰੰਗਰੇਟੇ ਗੁਰੂ ਦੇ ਬੇਟੇ ਕਿਨ ਕੌਣ ਵੱਜਦੇ ਆ?
ਹੂੰ
ਸਾਡੇ ਵਾਲਮੀਕੀ ਵੱਜਦੇ ਆ ਨਾ, ਉਹ ਵੀ ਸਾਡਾ ਹੀ ਵਾਲਮੀਕੀ ਖੂਨ ਹੈ। ਉਹ ਉਹ ਬਾਣਾ ਪਾਉਂਦੇ ਆ, ਆਪਾਂ ਇਹ ਹੈ ਕਿ ਵੀ ਤਿਲਕ ਲਗਾਉਂਦੇ ਆ।
ਪਰ ਖੂਨ ਤਾਂ ਇੱਕੋ ਹੀ ਹੈ ਨਾ, ਬਲੱਡ ਤਾਂ ਇੱਕੋ ਹੀ ਹੈ ਨਾ। ਪਰ ਆਪਾਂ ਇਹ ਚਾਹੁੰਦੇ ਵੀ ਮੋਹਾਲੀ ਦੇ ਅੰਦਰ ਇਹ ਗੰਦ ਨਾ ਫੈਲਾਇਆ ਜਾਏ, ਸਮਾਜ ਦੇ ਨਾਂ ਪਰ ਰਾਜਨੀਤੀ ਨਾ ਕਰੀ ਜਾਏ। ਜਿਹੜੇ ਆਪਣੇ ਧਰਮ ਗੁਰੂ ਹੈਗੇ ਹੈ, ਜਿੰਨੀ ਵੀ ਮੰਦ- ਮੰਦਿਰ ਕਮੇਟੀ ਹੈ, ਜਿੰਨੇ ਵੀ ਆਪਣੇ ਸੰਗਠਨ ਐਨਜੀਓ ਚੱਲਦੇ ਹੈ, ਭਾਵੇਂ ਆਪਣੇ ਸਮਾਜ ਦੇ ਚਲਾ ਰਹੇ ਹੈ ਮੋਹਾਲੀ ਜ਼ਿਲ੍ਹੇ ਦੇ ਅੰਦਰ, ਚਾਹੇ ਅਦਰ ਸਮਾਜ ਦੇ ਚਲਾ ਰਹੇ ਹੈ, ਚਾਹੇ ਉਹ ਵਾਲਮੀਕਾ ਦਾ ਹੋਏ, ਚਾਹੇ ਰਵਿਦਾਸੀਆ ਦਾ ਹੋਏ, ਚਾਹੇ ਮੋਮਡਨ ਭਾਈਚਾਰੇ ਦਾ ਹੋਏ, ਚਾਹੇ ਉਹ ਕ੍ਰਿਸ਼ਨਾ ਦਾ ਹੋਏ, ਜਿਹੜੇ ਵੀ ਐਨਜੀਓ ਚਲਾ ਰਹੇ ਹੈ, ਉਨ ਉਨ ਸਾਰਿਆਂ ਦੀ ਦੇਖ ਰੇਖ ਦੇ ਵਿੱਚ ਇਹ ਜਿਹੜਾ ਚੇਅਰਮੈਨੀ ਦੀ ਨਿਯੁਕਤੀ ਹੈ ਜਿਹੜੀ ਉਹ ਕੀਤੀ ਜਾਵੇ। ਤਾਂ ਕਰਕੇ ਇੱਕ ਮੀਟਿੰਗ ਕੱਲ ਬਹੁਤ ਹੀ ਅਹਿਮ ਮੀਟਿੰਗ ਇੱਕ ਬੁਲਾਈ ਹੋਈ ਹੈ। ਉਹ ਮੀਟਿੰਗ ਜਿਹੜੀ ਬੁਲਾਈ ਗਈ ਹੈ, ਉਹ ਸਾਰੇ ਮੰਦਿਰ ਕਮੇਟੀਆਂ ਦੀ ਸਾਈਡ ਤੋਂ ਤੇ ਜਿੰਨੇ ਵੀ ਸੰਗਠਨ ਹੈ ਉਹਨਾਂ ਦੀ ਸਾਈਡ ਤੋਂ ਬੁਲਾਈ ਗਈ ਹੈ।
ਬਿੱਲੂ ਜੀ, ਤੁਹਾਡੇ ਤੋਂ ਫਿਰ ਸਵਾਲ ਲਵਾਂਗਾ, ਰੌਕੀ ਜੀ ਨਾਲ ਗੱਲ ਕਰਦੇ ਹਾਂ। ਰੌਕੀ ਜੀ, ਜਿਸ ਤਰ੍ਹਾਂ ਅੱਜ ਵੀ ਮੀਟਿੰਗ ਰੱਖੀ ਗਈ ਹੈ, ਹਾਲਾਂਕਿ ਕਾ- ਭਾਰੀ ਬਾਰਿਸ਼ ਹੋ ਰਹੀ ਹੈ, ਤੇ ਕੱਲ ਨੂੰ ਵੀ ਮੀਟਿੰਗ ਵੱਡੀ ਰੱਖੀ ਜਾਣੀ ਹੈ, ਵੱਡੇ ਲੈਵਲ ਤੇ ਰੱਖੀ ਜਾਣੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹ ਮੀਟਿੰਗ ਦਾ ਮੇਨ ਮਕਸਦ ਕੀ ਹੈ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਜਿਹੜੇ ਇੰਨੇ ਮੀਂਹ ਦੇ ਵਿੱਚ ਤੁਸੀਂ ਸਾਡੀ ਆਵਾਜ਼ ਨੂੰ ਬੁਲੰਦ ਕਰਨ ਆਏ। ਤੇ ਜੈ ਭੀਮ, ਜੈ ਵਾਲਮੀਕੀ, ਜੈ ਭਾਰਤ। ਜਿੱਦਾਂ ਕਿ ਆਪ ਜੀ ਨੂੰ ਪਤਾ ਹੈ ਕਿ ਚੰਡੀਗੜ੍ਹ ਵੀ ਦੋ ਚੇਅਰਮੈਨ ਚੁਣੇ ਗਏ ਆ ਸ਼ੋਭਾ ਯਾਤਰਾ ਦੇ। ਤੇ ਇਹ ਜਿਹੜਾ ਤਿਉਹਾਰ ਹੈ, ਪ੍ਰਗਟ ਦਿਵਸ ਹੈ ਭਗਵਾਨ ਵਾਲਮੀਕੀ ਜੀ ਦਾ, ਸਾਡਾ ਵਾਲਮੀਕੀ ਸਮਾਜ ਬਹੁਤ ਧੂਮਧਾਮ ਨਾਲ ਮਨਾਉਂਦਾ ਹੈ। ਲੋਕ ਲੋਕਾਂ ਦੇ ਜਿਹੜੇ ਪ੍ਰਗਟ ਦਿਵਸ ਹੈ ਮਨਾਉਂਦੇ ਆ ਜਿਹੜੇ ਆਪਣੇ ਆਪਣੇ ਧਰਮ ਦੇ, ਉਹ ਇੱਕ ਦਿਨ ਮਨਾਉਂਦੇ ਆ, ਪਰ ਸਾਡਾ ਜਿਹੜਾ ਪ੍ਰਗਟ ਦਿਵਸ ਹੈ ਪੂਰੇ ਘੱਟੋ ਘੱਟ ਤਿੰਨ ਮਹੀਨੇ ਲਗਾਤਾਰ ਮਨਾਇਆ ਜਾਂਦਾ। ਸਾਡੇ ਸਮਾਜ ਦੇ ਕਹਿੰਦੇ ਵੀ ਸਾਡੇ ਸਮਾਜ ਕੋਲ ਖਰਚਾ ਨਹੀਂ ਹੈ, ਕੁਛ ਨਹੀਂ, ਕਰੋੜਾਂ ਰੁਪਇਆ ਲਗਾ ਕੇ ਸਾਡੇ ਸਮਾਜ ਦਾ ਜਿਹੜਾ ਪ੍ਰਗਟ ਦਿਵਸ ਹੈ ਮਨਾਇਆ ਜਾਂਦਾ ਹੈ ਬੜੀ ਧੂਮਧਾਮ ਨਾਲ, ਸਾਨੂੰ ਖੁਸ਼ੀ ਹੁੰਦੀ ਹੈ। ਪਰ ਕਿਤੇ ਨਾ ਕਿਤੇ ਜਦੋਂ ਦੋ ਚੇਅਰਮੈਨ ਚੁਣੇ ਜਾਂਦੇ ਆ, ਏਕਤਾ ਦੇ ਵਿੱਚ ਸਾਨੂੰ ਐ ਲੱਗਦਾ ਵੀ ਕਿਤੇ ਦੋ ਪਾੜ ਹੋ ਗਏ ਆ। ਚੰਡੀਗੜ੍ਹ ਦੇ ਵਿੱਚ ਵੀ ਇਹੀ ਇਹੀ ਗੱਲ ਹੋਈ ਹੈ ਤੇ ਹੁਣ ਮੋਹਾਲੀ ਦੇ ਵਿੱਚ ਲਗਾਤਾਰ ਬਿੱਲੂ ਵਾਲਮੀਕੀ ਜੀ ਆਪਣੇ ਸੰਨ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ। ਇਸ ਸੰਸਥਾ ਦੇ ਵਿੱਚ ਵਿੱਚ ਮੈਂਬਰ ਵੀ ਹੈ, ਇਹ ਸਰਪ੍ਰਸਤ ਵੀ ਹੈ, ਇਹਦੇ ਵਿੱਚ ਕਾਫੀ ਇਹਨਾਂ ਨੇ ਮਿਹਨਤ ਕਰੀ ਹੋਈ ਹੈ। ਤੇ ਜਦੋਂ ਇਹ ਮੀਟਿੰਗ ਹੋਈ ਇੱਥੇ, ਸੱਤ ਫੇਜ਼ ਮੀਟਿੰਗ ਹੋਈ, ਸੱਤ ਫੇਜ਼ ਮੀਟਿੰਗ ਦੇ ਵਿੱਚ ਕਿਸੇ ਵੀ ਸਾਡੇ ਸੰਤ ਜੀ ਖੜੇ ਆ, ਸੰਤੋਖ ਰਿਸ਼ੀ ਜੀ ਸਾਡੇ ਬਹੁਤ ਸੀਨੀਅਰ ਹੈ ਤੇ ਆਪਣਾ ਰਿਸ਼ੀ ਧਰਮ ਸਮਾਜ ਸੰਸਥਾ ਤੋਂ ਹੈ, ਆਪਣਾ ਬਲ ਬਲੌਂਗੀ ਆਸ਼ਰਮ ਹੈ, ਬਲੌਂਗੀ ਆਸ਼ਰਮ 'ਚ ਇਸ ਟਾਈਮ ਆਪਾਂ ਖੜੇ ਹਾਂ, ਇੱਥੇ ਦੇ ਮੁਖੀ ਹਾਂ। ਤੇ ਆਪਣਾ ਇਹ ਅਠਾਹਠ ਸੈਕਟਰ ਵਾਲਮੀਕੀ ਮੰਦਿਰ, ਇਹਦੇ 'ਚ ਵੀ ਸਾਡੇ ਕਈ ਸੰਤ ਹੈ, ਪ੍ਰਵੀਨ ਟਾਂਗ ਜੀ ਉੱਥੇ ਆਉਂਦੇ ਜਾਂਦੇ ਹੈ, ਉਹਨਾਂ ਨੂੰ ਵੀ ਨਹੀਂ ਬੁਲਾਇਆ ਗਿਆ, ਬਾਬਾ ਜੀ ਨੂੰ ਵੀ ਨਹੀਂ ਬੁਲਾਇਆ ਗਿਆ। ਮੌਲੀ 'ਚ ਹੈਗੇ ਆ, ਕੁੰਬੜੇ 'ਚ ਸਾਡਾ ਵਾਲਮੀਕੀ ਮੰਦਿਰ ਹੈ, ਮਟੌਰ ਦੇ ਵਿੱਚ ਹੈਗਾ, ਹੋਰ ਵੀ ਮਤਲਬ ਸਾਡੇ ਮੋਹਾਲੀ ਵਿੱਚ ਡੇਰਾਬੱਸੀ, ਜੀਰਕਪੁਰ ਵਾਲਮੀਕੀ ਆਸ਼ਰਮ ਹੈ ਪ੍ਰਦੀਪ ਸੂਦ ਜੀ ਦਾ, ਠੀਕ ਹੈ। ਤੇ ਮੌਲੀ ਪਿੰਡ ਹੋ ਗਿਆ, ਬੈਦਵਾਨ ਹੋ ਗਿਆ, ਕਾਫੀ ਪਿੰਡ ਪਿੰਡਾਂ ਦੇ ਵਿੱਚ, ਖੈੜ ਦੇ ਵਿੱਚ ਵਾਲਮੀਕੀ ਮੰਦਿਰ ਹੈ, ਵਾਲਮੀਕੀ ਆਸ਼ਰਮ ਹੈ। ਜਦੋਂ ਇਹ ਮੀਟਿੰਗ ਰੱਖੀ ਗਈ, ਇਸ ਮੀਟਿੰਗ ਦੇ ਵਿੱਚ ਕਿਸੇ ਵੀ ਸਾਡੇ ਸੰਤ ਸਮਾਜ ਦੇ ਵਿਅਕਤੀ ਨੂੰ ਨਹੀਂ ਬੁਲਾਇਆ ਗਿਆ।
ਬਿੱਲੂ ਜੀ ਦਾ ਇਹ ਕਹਿਣਾ ਹੈ ਵੀ ਸਾਡੇ ਸੰਤ ਸਮਾਜ ਨੂੰ ਕਿਉਂ ਨਹੀਂ, ਕਿਉਂਕਿ ਜਦੋਂ ਜਿਹੜੀ ਸ਼ੋਭ ਯਾਤਰਾ ਪ੍ਰਗਟ ਦਿਵਸ ਹੈ, ਜਿਹੜੀ ਇਹਨਾਂ ਦੀ ਭਗਵਾਨ ਵਾਲਮੀਕੀ ਦੀ ਹਿਸਟਰੀ ਹੈ, ਉਹ ਤਾਂ ਸਾਡੇ ਸੰਤਾਂ ਨੂੰ ਹੀ ਪਤਾ ਨਾ, ਅਸੀਂ ਤਾਂ ਨੌਜਵਾਨ ਹੈ, ਸਾਨੂੰ ਕੀ ਪਤਾ ਕੀ ਹੈ ਕੀ ਨਹੀਂ ਹੈ, ਕਿਉਂਕਿ ਸਾਡੇ ਤੋਂ ਤਾਂ ਬੇਅਦਬੀ ਵੀ ਹੋ ਸਕਦੀ ਹੈ। ਹੁਣ ਮੈਂ ਖੜ੍ਹਿਆ ਨਾ, ਮੇਰੇ ਖੜਨ ਤੋਂ ਵੀ ਬੇਅਦਬੀ ਹੋ ਸਕਦੀ ਹੈ। ਕਿਉਂ? ਕਿਉਂਕਿ ਸਾਨੂੰ ਨਹੀਂ ਪਤਾ ਵੀ ਜੋ ਸ਼ਕਤੀਆਂ ਇਹਨਾਂ 'ਚ ਹੈਗੀਆਂ, ਉਹ ਸਾਡੇ ਸੰਤ ਸਮਾਜ ਹੀ ਸਾਨੂੰ ਦੱਸੇਗਾ। ਜਦੋਂ ਸੰਤ ਸਮਾਜ ਹੀ ਨਹੀਂ ਉੱਥੇ ਹੈਗਾ, ਪ੍ਰੈਜ਼ੈਂਟ ਹੈਗਾ, ਤਾਂ ਸਾਨੂੰ ਕੌਣ ਦੱਸੇਗਾ? ਇਸ ਕਰਕੇ ਇਹਨਾਂ ਨੇ ਉਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਉਹਨਾਂ ਨੇ ਕਿਹਾ ਵੀ ਚਾਹੇ ਮੀਟਿੰਗ, ਉਹਨਾਂ ਨੂੰ ਅਸੀਂ ਮੈਸੇਜ ਵੀ ਲਾਇਆ, ਇਹ ਉਹਨਾਂ ਦਾ ਕਹਿਣਾ ਵੀ ਚੇਅਰਮੈਨ ਹੀ ਏਜੰਡਾ ਕੱਟੇਗਾ, ਐਸਾ ਕੁਝ ਵੀ ਨਹੀਂ ਹੈ। ਜੋ ਕਮੇਟੀ ਸੰਨ ਦੋ ਹਜ਼ਾਰ ਇੱਕੀ ਤੋਂ ਚੱਲਦੀ ਆ ਰਹੀ ਹੈ, ਉਹੀ ਕਮੇਟੀ ਫੈਸਲਾ ਲਏਗੀ, ਉਹੀ ਕਮੇਟੀ ਹੀ ਚੁਣੇਗੀ ਕੌਣ ਚੇਅਰਮੈਨ ਹੈ, ਔਰ ਕਿਸੇ ਨੂੰ ਵੀ ਤੁਰੰਤ ਪ੍ਰਭਾਵ ਨਾਲ ਹਟਾ ਵੀ ਸਕਦੀ ਹੈ ਉਹ ਕਮੇਟੀ। ਤੇ ਜੋ ਬਿੱਲੂ ਜੀ ਨੇ ਫੈਸਲਾ ਲਿਆ, ਉਹਦੇ ਨਾਲ ਸਾਡਾ ਸਮਰਥਨ ਹੈ, ਠੀਕ ਹੈ, ਮੇਰਾ ਤਾਂ ਆਪਣਾ ਹੈ, ਬਾਬਾ ਜੀ ਬਾਕੀ ਆਪਣੇ ਬਾਰੇ ਦੱਸਣਗੇ ਜਿੱਦਾਂ ਵੀ ਹੁੰਦਾ। ਮੈਂ ਇਹ ਨਹੀਂ ਕਹਿ ਰਿਹਾ ਅਸੀਂ ਦੋ ਪਾਰਟ ਨਹੀਂ ਕਰਨਾ ਚਾਹੁੰਦੇ, ਮੈਂ ਉਹਨਾਂ ਨੂੰ ਵੀ ਮੈਸੇਜ ਲਾਇਆ, ਤੁਸੀਂ ਆਓ, ਆ ਕੇ ਗੱਲ ਕਰੋ, ਪਰ ਗੱਲ ਕਰੋ ਉਹ ਬੰਦੇ ਗੱਲ ਕਰਨ ਜਿਹੜੇ ਮੰਦਰ ਕਮੇਟੀਆਂ ਦੇ, ਸਾਡੇ ਮੋਹਾਲੀ ਮੰਦਰ ਕਮੇਟੀਆਂ ਦੇ ਪ੍ਰਧਾਨ ਹੈ, ਜਨਰਲ ਸੈਕਟਰੀ ਹੈ, ਸੰਤ ਸਮਾਜ ਦੇ, ਉਹ ਕਰਨ। ਮੇਰੇ ਵਰਗੇ ਬਦਮਾਸ਼ ਗੁੰਡਾ ਆ, ਮੈਨੂੰ ਜੋ ਮਰਜ਼ੀ ਲਾਈ ਜਾਓ ਤੁਸੀਂ, ਲੋਂਡਾ ਫੋਂਡਾ ਜੋ ਲਾ ਲਓ, ਮੇਰੇ ਮੇਰੀ ਗੱਲ ਤੇ ਨਾ ਹੋਵੇ, ਪਰ ਜੋ ਸਾਡੇ ਸੰਤ ਸਮਾਜ ਦੇ ਆ ਇਹਨਾਂ ਦੀ ਗੱਲ ਮੰਨੀ ਜਾਵੇ, ਇਹਨਾਂ ਦੇ ਕਹੇ ਤੇ। ਹੁਣ ਮੇਰੀ ਗੱਲ ਸੁਣੋ, ਮੈਂ ਮੈਂ ਆ ਕੇ ਕਹਿ ਦੇਵਾਂ ਵੀ ਇਹ ਚੇਅਰਮੈਨ ਹੈ, ਉਹ ਕਿੱਥੇ ਦਾ ਤੱਤ ਨਹੀਂ ਰੱਖਦਾ, ਕਿਉਂਕਿ ਸਾਨੂੰ ਹਿਸਟਰੀ ਨਹੀਂ ਪਤਾ ਭਗਵਾਨ ਵਾਲਮੀਕੀ ਜੀ ਦੀ, ਅਸੀਂ ਜੋ ਮਰਜ਼ੀ ਕਹੀ ਜਾਈਏ। ਜਿਨ੍ਹਾਂ ਨੂੰ ਪਤਾ ਹੈ ਉਹਨਾਂ ਦੇ ਉਹਨਾਂ ਦੇ ਨਿਰਤਤ ਉਹਨਾਂ ਦੇ ਆਸ਼ੀਰਵਾਦ ਨਾਲ ਜਦੋਂ ਭਗਵਾਨ ਵਾਲਮੀਕੀ ਜੀ ਦੀ ਪ੍ਰਾਰਥਨਾ ਹੁੰਦੀ ਹੈ, ਜਦੋਂ ਅਸੀਂ ਬੇਨਤੀ ਕਰਦੇ ਹਾਂ, ਜਦੋਂ ਮਤਲਬ ਅਰਦਾਸ ਕਰਦੇ ਹਾਂ ਪੰਜਾਬੀ 'ਚ, ਤਾਂ ਉਹ ਅਰਦਾਸ ਇਸ ਕਰਕੇ ਹੁੰਦੀ ਹੈ ਕਿ ਸਾਨੂੰ ਸ਼ਕਤੀ ਦੇਵੇ, ਬਲ ਦੇਵੇ, ਬੁੱਧੀ ਦੇਵੇ, ਗਿਆਨ ਦੇਵੇ, ਹੈ ਨਾ। ਜਦੋਂ ਉੱਥੇ ਅਰਦਾਸ ਹੀ ਨਹੀਂ ਹੋਈ ਕਿਸੇ ਪ੍ਰਕਾਰ ਦੀ, ਉਹ ਬੁਲਬੱਦੀ ਗਿਆਨ ਦੀ ਗੱਲ ਨਹੀਂ ਹੋਈ, ਨਾ ਕੋਈ ਜੋਤ ਦੀ ਗੱਲ ਹੋਈ, ਨਾ ਬੱਤੀ ਦੀ ਗੱਲ ਹੋਈ, ਨਾ ਧੂਪ ਬੱਤੀ ਦੀ, ਨਾ ਕੋਈ ਵੀ, ਮਤਲਬ ਐਵਰੀਥਿੰਗ, ਸਿਰਫ ਇੱਕ ਰਾਜਨੀਤੀ ਗੱਲ ਹੋਈ ਵੀ ਹਾਂ ਚੇਅਰਮੈਨ ਚੁਣਤਿਆ, ਨਾਰੇ ਲੱਗੇ, ਟੈਂਪੂਆਂ 'ਚ ਭਰ ਭਰ ਕੇ ਬੰਦੇ ਲਿਆਏ ਵੀ ਹਾਂ VOTING ਹੋ ਰਹੀ ਹੈ, ਸਮਥਿੰਗ ਇਦਾਂ ਕਰਕੇ। ਉਸ ਚੀਜ਼ ਨੂੰ ਬਿੱਲੂ ਜੀ ਨੂੰ ਨਹੀਂ ਮੰਨਦੇ, ਕਿਉਂਕਿ ਸਾਡੇ ਕਮੇਟੀ ਦੇ ਮੇਨ ਲੀਡਰ ਹੈ, ਅਸੀਂ ਵੀ ਇਸ ਨੂੰ ਇਹਨਾਂ ਦੇ ਨਾਲ ਹੈ ਆਪਾਂ ਬਸ।
ਪਰ ਕਿਤੇ ਨਾ ਕਿਤੇ ਗੱਲ ਤਾਂ ਫਿਰ ਇਹ ਵੀ ਉੱਠਦੀ ਹੈ ਨਾ, ਤੁਹਾਡੇ ਤੇ ਵੀ ਸਵਾਲ ਖੜਾ ਹੁੰਦਾ ਹੈ, ਤੇ ਫਿਰ ਜਿਹੜਾ ਸਮਰਥਨ ਹੈ ਤੁਸੀਂ ਉਸ ਚੇਅਰਮੈਨ ਦੇ ਨਾਲ ਵੀ ਦੇ ਸਕਦੇ ਹੋ।
ਨਹੀਂ, ਸਮਰਥਨ ਦੀ ਗੱਲ ਨਹੀਂ ਹੈਗੀ, ਮੈਂ ਤਾਂ ਸਮਾਜਿਕ ਲੀਡਰ ਹਾਂ, ਅਸੀਂ ਤਾਂ ਮੰਦਿਰ ਤੇ ਖੜੇ ਹਾਂ ਇਸ ਟਾਈਮ, ਤੇ ਸਾਡੇ ਸੰਤ ਸਾਹਿਬ ਵੀ ਖੜੇ ਆ ਇੱਥੇ ਮੰਦਿਰ ਤੇ। ਸਾਡਾ ਸਮਰਥਨ ਨਹੀਂ ਹੁੰਦਾ ਸਾਡਾ ਕਿਸੇ ਨੂੰ, ਅਸੀਂ ਤਾਂ ਕਹਿੰਦੇ, ਅਸੀਂ ਤਾਂ ਬੜਾਵਾ ਦਿੰਦੇ ਆ ਕਿ ਇਹਨੂੰ ਸਮਾਜ ਦੇ ਵਿਅਕਤੀ ਨੂੰ। ਅਸੀਂ ਇਹ ਨਹੀਂ ਕਹਿ ਰਹੇ ਵੀ ਹਾਂ ਮੇਰਾ ਸਮਰਥਨ ਹੈ ਉਹੀ ਰਹੇਗਾ ਤਾਂ ਉਹੀ ਰਹੇਗਾ। ਅਸੀਂ ਗਤੀਵਿਧੀਆਂ ਦੇਖਦੇ ਹਾਂ, ਅਸੀਂ ਗਲਤ ਕੰਮ ਨੂੰ ਰੋਕਣਾ ਸਮਾਜ ਦੇ ਵਿੱਚ, ਜੋ ਵੀ ਗਲਤ ਕੰਮ ਕਰੇਗਾ ਅਸੀਂ ਉਹਨੂੰ ਉਜਾਗਰ ਕਰਕੇ ਉਸ ਨੂੰ ਰੋਕਾਂਗੇ ਜੋ ਗਲਤ ਕੰਮ ਹੈ। ਦੇਖੋ ਹੁਣ ਏਡਾ ਬੜਾ ਸ਼ੋਭ ਯਾਤਰਾ ਪੂਰਾ ਮੋਹਾਲੀ ਕੋਈ ਛੋਟਾ ਮੋਟਾ ਜਿਹੜਾ ਜ਼ਿਲ੍ਹਾ ਹੈ ਜੀ, ਦਸ ਚੰਡੀਗੜ੍ਹ ਆ ਜਾਣਗੇ ਮੋਹਾਲੀ ਦੇ ਵਿੱਚ। ਜਦੋਂ ਉਹ ਡਿਸੀਜਨ ਕੁਝ ਧਰਮ ਦੇ ਠੇਕੇਦਾਰ ਬੈਠ ਕੇ ਲੈ ਲੈਣ ਜਾਂ ਠੱਗ ਲੈ ਲੈਣ ਉਹਨੂੰ ਬੈਠ ਕੇ, ਮਤਲਬ ਜੋ ਲਗਾਤਾਰ ਵਾਲਮੀਕੀ ਸਮਾਜ ਨਾਲ ਮਤਲਬ ਪੈਸੇ ਦੀ ਲੁੱਟ ਜਾਂ ਕੁਝ ਕਰਦੇ ਆ ਰਹੇ ਆ, ਜਦੋਂ ਉਹ ਚਾਰ ਬੰਦੇ ਬੈਠ ਕੇ ਫੈਸਲਾ ਲੈਣ, ਫਿਰ ਸਾਡਾ ਸੰਤ ਮ- ਸੰਤ ਸਮਾਜ ਕਿੱਥੇ ਰਹਿ ਗਿਆ? ਕਿਉਂਕਿ ਇਹ ਅਸਲੀ ਜਿਹੜਾ ਕਾਰਜ ਹੈ, ਇਹ ਸੰਤ ਸਮਾਜ ਦਾ ਬਣਦਾ ਹੈ, ਇਹ ਸਾਡਾ ਨਹੀਂ ਬਣਦਾ, ਇਹ ਇਹਨਾਂ ਦਾ ਹੀ ਡਿਸੀਜਨ ਬਣਦਾ ਹੈ।
ਯਾਨੀ ਕਹਿਣ ਦਾ ਮਤਲਬ ਤੁਹਾਡਾ ਇਹ ਹੈ, ਮੈਂ ਬਿੱਲੂ ਜੀ ਤੋਂ ਸਵਾਲ ਲਵਾਂਗਾ, ਕਹਿਣ ਦਾ ਮਤਲਬ ਇਹ ਹੈ ਰੌਕੀ ਜੀ ਦਾ ਕਿ ਜਿਸ ਤਰ੍ਹਾਂ ਜੋ ਵੀ ਉੱਥੇ ਹੋਇਆ, ਉੱਥੇ ਵੱਡੇ ਸੰਤਾਂ ਨੂੰ ਨਹੀਂ ਬੁਲਾਇਆ ਗਿਆ, ਉਹਨਾਂ ਦੀ ਦੇਖ ਰੇਖ ਦੇ ਵਿੱਚ ਨਹੀਂ ਹੋਇਆ, ਜਿਹੜੇ ਨੌਜਵਾਨ ਹੈ, ਯਾਨੀ ਇਹ ਸਾਰਾ ਕੁਝ ਇਸ ਕਰਕੇ ਵਿਰੋਧ ਹੋ ਰਿਹਾ ਤਾਂ ਕਿ ਜਦ ਪਤਾ ਹੀ ਨਹੀਂ ਹੈਗਾ।
ਦੇਖੋ, ਆਪਾਂ ਇਹਨੂੰ ਨਾ ਵਿਰੋਧ ਨਹੀਂ ਕਹਿ ਸਕਦੇ, ਨਾ ਆਪਾਂ ਕਿਸੇ ਦਾ ਵਿਰੋਧ ਕਰ ਰਹੇ, ਕਿਉਂਕਿ ਉਹ ਵੀ ਸਾਡੇ ਸਮਾਜ ਦੇ ਹੈ, ਉਹ ਵੀ ਸਾਡਾ ਸਮਾਜ ਹੈ। ਜਿਨ੍ਹਾਂ ਨੇ ਉਹ ਚੇਅਰਮੈਨ ਚੁਣਿਆ, ਉਹ ਜਿਸ ਮੁੰਡੇ ਨੂੰ ਚੁਣਿਆ, ਉਹ ਵੀ ਸਾਡਾ ਆਪਣੇ ਸਮਾਜ ਦਾ ਬੱਚਾ ਹੈ।
ਹੁਣ VOTING ਹੋਏਗੀ ਤੁਹਾਡੀ ਜਾਂ ਫਿਰ ਜਿੱਦਾਂ
ਇਹ ਇਹ ਕੱਲ ਜਿਹੜੇ ਜਿਹੜੇ ਸੰਤ ਸਮਾਜ ਹੈ, ਉਹ ਜਿਹੜੇ ਸੰਗਠਨ ਜਿਹੜੇ ਚੱਲਦੇ, ਜਿੱਦਾਂ ਮੈਂ ਤੁਹਾਨੂੰ ਕਿਹਾ ਮੰਦਰ ਕਮੇਟੀਆਂ ਹੋ ਗਈ, ਸੰਗਠਨ ਹੋ ਗਏ, ਐਨਜੀਓ ਹੋ ਗਏ, ਉਹ
ਉਹ ਸੰਤ ਸਮਾਜ ਡਿਸਾਈਡ ਕਰੇਗਾ, ਮੰਦਰ ਮੰਦਰ ਡਿਸਾਈਡ।
ਜੀ
ਡਿਸਾਈਡ ਕਰੂਗੇ। ਜੇ ਜਿਨ੍ਹਾਂ ਦੀ ਉਹਨਾਂ ਦੀ ਵੋਟ ਜਿਹਦੇ ਪੱਖ 'ਚ ਜਾਊਗੀ, ਉਹ ਚੇਅਰਮੈਨ ਚੁਣਿਆ ਜਾਊਗਾ। ਤੇ ਦੂਜੀ ਗੱਲ, ਜਿਹਦਾ ਰੋਕੀ ਬਾਈ ਨੇ ਕਿਹਾ ਕਿ ਬਈ ਸਾਨੂੰ ਤੇ ਬੰਦੇ ਕੁਝ ਵੀ ਬੋਲਦੇ ਆ, ਕੋਈ ਬਦਮਾਸ਼ ਬੋਲਦਾ, ਕੋਈ ਗੁੰਡੇ ਬੋਲਦਾ, ਪਰ ਮੈਂ ਇੱਕ ਛੋਟਾ ਜਿਹਾ ਸਵਾਲ ਪੁੱਛਣਾ ਚਾਹੁੰਦਾ ਹੂੰ ਕਿ ਆਪਣੇ ਸਮਾਜ ਦੇ ਲਈ ਜੇ ਮੈਂ ਪਰਚੇ ਕਰਾਏ ਐ, ਆਪਣੇ ਸਮਾਜ ਦੇ ਲਈ ਜੇ ਮੈਂ ਜੇਲਾਂ ਕੱਟੀ ਐ, ਤੇ ਮੈਂ ਕੋਈ ਬੁਰਾ ਤਾਂ ਨਹੀਂ ਕਰਿਆ।
ਜੀ
ਮੈਂ ਜਿੰਨੇ ਵੀ ਪਰਚੇ ਮੇਰੇ ਉੱਪਰ ਹੈਗੇ ਐ, ਮੈਂ ਜੇਲਾਂ ਕੱਟੀ ਐ ਨਾ, ਮੈਂ ਆਪਣੇ ਸਮਾਜ ਕੇ ਪਿੱਛੇ ਕੱਟੀ ਐ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਇਹ ਚੀਜ਼ ਰੱਖਣਾ ਚਾਹੁੰਦਾ ਹੂੰ ਤੇ ਇਹ ਵੀ ਪੁੱਛਣਾ ਚਾਹੁੰਦਾ ਹੂੰ ਕਿ ਜਦ ਮੈਂ ਵੀਹ ਉੱਨੀ ਤੋਂ ਲੈ ਕੇ ਵੀਹ ਤੱਕ ਮੈਂ ਪੂਰੀ ਮਿਹਨਤ ਕਰੀ ਬਈ ਆਪਾਂ ਮੋਹਾਲੀ ਦੇ ਅੰਦਰ ਨਿਊ ਰੱਖਣੀ ਹੈ ਭਗਵਾਨ ਵਾਲਮੀਕੀ ਸ਼ੋਭਾ ਯਾਤਰਾ ਕਮੇਟੀ ਦੀ, ਉਹ ਇੱਕ ਸ਼ਕਤੀ ਪ੍ਰਦਰਸ਼ਨ ਦੀ, ਇੱਕ ਆਪਣੇ ਸਮਾਜ ਨੂੰ ਬਾਹਰ ਕੱਢਣ ਦੀ, ਤੇ ਮੈਂ ਕੋਈ ਗਲਤੀ ਤੇ ਨਹੀਂ ਕਰੀ ਹੈ। ਦੋ ਹਜ਼ਾਰ ਇੱਕੀ ਮੈਂ ਜਿੰਨੇ ਵੀ ਉਰੇ ਖੜੇ ਹੈ, ਸਾਡੇ ਸੰਤ ਖੜੇ ਹੈ, ਇਹਨਾਂ ਨੂੰ ਵੀ ਪਤਾ ਵੀ ਫਸਟ ਟਾਈਮ ਸ਼ੋਭਾ ਯਾਤਰਾ ਜਿਹੜੀ ਸ਼ਹਿਰ ਦੇ ਅੰਦਰ ਨਿਕਲੀ ਸੀ, ਉਹ ਕੱਢਣ ਵਾਲੇ ਬਿੱਲੂ ਵਾਲਮੀਕੀ ਸੀ। ਤੇ ਅੱਜ ਕਈ ਬੰਦੇ ਉੱਠ ਕੇ ਇਹ ਕਹਿੰਦੇ ਆ ਕਿ ਵੀ ਹਮੇ ਕਰਤਾ ਧਰਤਾ ਹੈ, ਹਮੇ ਬਿੱਲੂ ਵਾਲਮੀਕੀ ਨੂੰ ਅੱਗੇ ਲੈ ਗਏ। ਦੇਖੋ, ਕਿਸੇ ਨਾ ਕਿਸੇ ਦੇ ਪਿੱਛੇ ਨਾ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੁੰਦਾ ਹੈ।
ਜੀ।
ਠੀਕ ਹੈ ਜੀ। ਅੱਜ ਮੁੱਖ ਮੰਤਰੀ ਬੈਠੇ ਹੈ ਭਗਵੰਤ ਮਾਨ ਜੀ, ਤੇ ਜਿੰਨੀ ਆਪਣੀ ਪੰਜਾਬ ਦੀ ਪਬਲਿਕ ਹੈਗੀ ਹੈ, ਉਹਨਾਂ ਦੇ ਵੋਟ ਨਾਲ ਹੀ ਉਹ ਮੁੱਖ ਮੰਤਰੀ ਬਣੇ ਆ ਨਾ ਜੀ। ਉਹ ਇਕੱਲੇ ਤੇ ਕੁਝ ਵੀ ਨਹੀਂ ਕਰ ਸਕਦੇ, ਤੇ ਮੈਂ ਵੀ ਇਕੱਲਾ ਕੁਝ ਨਹੀਂ ਕਰਦਾ। ਮੈਂ ਕਹਿੰਦਾ ਵੀ ਮੈਨੂੰ ਇਕੱਲੇ ਨੂੰ ਕ੍ਰੈਡਿਟ ਦੇਣ ਦਾ ਕੋਈ ਉਹ ਨਹੀਂ ਹੈ। ਜਿਹੜਾ ਵੀ ਸਾਡਾ ਸੰਤ ਸਮਾਜ ਹੈ, ਜਿਹੜੀ ਵੀ ਸਾਡੇ ਐਨਜੀਓ ਹੈ, ਜਿਨ੍ਹਾਂ ਦੀ ਵੋਟ ਉਹਨਾਂ ਦੇ ਪੱਖ 'ਚ ਜਾਊਗੀ, ਆਪਾਂ ਸਾਡੇ ਸਰ ਮੱਥੇ ਉਹ ਚੇਅਰਮੈਨੀ ਦਾ ਪਦ ਹੈ, ਉਹ ਚੇਅਰਮੈਨੀ ਦੇ ਜਿਹੜਾ ਸਿਹਰਾ ਹੈ ਉਹਨਾਂ ਦੇ ਸਰ ਪਰ ਸਜਾਉਂਗੇ। ਤੇ ਦੂਜੀ ਗੱਲ ਇੱਕ ਛੋਟੀ ਜਿਹੀ ਹੋਰ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਕਿ ਦੋ ਹਜ਼ਾਰ ਇੱਕੀ ਮਾ ਨਾ ਜਦ ਮੈਂ ਸ਼ੋਭਾ ਯਾਤਰਾ ਕੱਢੀ ਸੀ, ਤੇ ਉਰੇ ਮੋਹਾਲੀ ਦੇ ਅੰਦਰ ਸਾਡੇ ਸੰਤ ਵੀ ਖੜੇ ਆ, ਸ਼ਾਇਦ ਉਹ ਜਵਾਬ ਤੁਹਾਨੂੰ ਦੇਣਗੇ ਕਿ ਉਰੇ ਪਿੰਡਾਂ 'ਚ, ਕਲੋਨੀ 'ਚ ਨਾ ਕੋਈ ਜਾਣਦਾ ਨਹੀਂ ਸੀ ਵੀ ਸ਼ੋਭਾ ਯਾਤਰਾ ਹੁੰਦੀ ਕਿਆ ਹੈ। ਮੈਂ ਘਰ ਘਰ ਜਾ ਕੇ ਦਿਨ ਰਾਤ ਮਿਹਨਤ ਕਰੀ ਹੈ। ਕਈ ਮੁੰਡੇ, ਰੋਕੀ ਉਰੇ ਖੜਿਆ, ਕਾਫੀ ਮੁੰਡੇ ਉਰੇ ਖੜੇ ਆ ਜਿਹੜੇ ਮੇਰੇ ਨਾਲ ਚੌਵੀ ਘੰਟੇ ਚੱਲਦੇ ਤੇ ਤੇ ਮੈਂ ਮਿਹਨਤ ਕਰੀ ਹੈ, ਤਾਂ ਮੈਨੂੰ ਦੁੱਖ ਹੈ ਵੀ ਆਪਾਂ ਸਮਾਜ ਨੂੰ ਲੈ ਕੇ ਕਿੱਥੇ ਜਾ ਰਹੇ ਹੈ, ਕਿਸ ਦਿਸ਼ਾ ਮਾ ਲੈ ਕੇ ਜਾ ਰਹੇ ਹੈ। ਤੇ ਜਿਹੜੇ ਪਿਛਲੇ ਸਾਲ ਚੇਅਰਮੈਨ ਸੀ, ਚਲੋ ਸਾਡੇ ਭਰਾ ਸੀ ਉਹ ਸੌਰਵ ਉਰਫ ਬੱਚੂ, ਉਹਨਾਂ ਨੂੰ ਚੇਅਰਮੈਨ ਬਣਾਇਆ। ਸਮਾਜ ਦੇ ਮੌਜੂਦ ਬੰਦੇ ਉੱਠ ਕੇ ਆਏ ਕਿ ਬਿੱਲੂ ਬਾਈ, ਤੁਸੀਂ ਇੱਕ ਮੌਕਾ ਇਸ ਮੁੰਡੇ ਨੂੰ ਦਿਓ, ਇੱਕ ਮੌਕਾ ਇਸ ਮੁੰਡੇ ਨੂੰ ਦਿਓ। ਮੈਂ ਕਿਹਾ ਕੋਈ ਨਹੀਂ, ਚਲੋ ਦੇਤਾ। ਜਦ ਵੀ ਦਸ ਮੀਟਿੰਗਾਂ ਹੋਈ ਥੀ, ਸਭ ਨੇ ਕਿਹਾ ਵੀ ਇੱਕ ਮੌਕਾ ਇਹਨੂੰ ਦੇਣਾ ਚਾਹੀਦਾ। ਮੈਂ ਕਿਹਾ ਠੀਕ ਹੈ ਬਈ, ਆਪਾਂ ਸਾਰੇ ਸਮਾਜ ਤੋਂ ਬਾਹਰ ਨਹੀਂ ਹੈ, ਆਪਾਂ ਨੇ ਇੱਕ ਮੌਕਾ ਦੇਤਾ। ਠੀਕ ਹੈ, ਉਹਨੂੰ ਮੌਕਾ ਦਿਆ। ਉਹਨੇ ਇੱਕ ਸਾਲ ਦੇ ਵਿੱਚ ਸਾਨੂੰ ਇੱਕ ਇੱਕ ਐਜਾ ਕੋਈ ਲੈਟਰ, ਐਜਾ ਕੋਈ ਕਾਗਜ਼, ਐਜਾ ਕੋਈ ਲਿਖਿਤ ਤੌਰ 'ਤੇ, ਐਜਾ ਕੋਈ ਆਪਣਾ ਗਵਾਹ, ਐਜੇ ਕੋਈ ਘਰ ਪਰਿਵਾਰ ਜਿੱਥੇ ਉਸ ਪਰਿਵਾਰ ਦੀ ਜਾਂ ਕਿਸੇ ਮੰਦਿਰ ਜਾਂ ਕਿਸੇ ਕਮੇਟੀ ਜਾਂ ਕਿਸੇ ਭੈਣ ਭਰਾ ਕਾ ਜਾਂ ਕਿਸੇ ਬਜ਼ੁਰਗ ਦੇ ਕੋਈ ਹੈਲਪ ਕਰੀ ਹੋ ਵਾਲਮੀਕੀ ਚੇਅਰਮੈਨ ਪਦ ਪਾ ਹੋਣੇ ਕੇ ਬਾਵਜੂਦ। ਤੇ ਸਾਡੇ ਕੋਲ ਆਪਾਂ ਰਿਕਾਰਡ ਵੀ ਹੈਗਾ ਬਾਈ ਲਿਖ, ਤੇ ਸਾਡੇ ਕੋਲ ਵੀਡੀਓ ਵੀ ਹੈ, ਫੋਟੋਆਂ ਵੀ ਹੈ ਬਈ ਆਪਾਂ ਨੇ ਤਿੰਨ ਸਾਲ ਜਦ ਮੈਂ ਲਗਾਤਾਰ ਚੇਅਰਮੈਨ ਰਿਹਾ, ਬਈ ਹਮੇ ਸਮਾਜ ਦੇ ਲਈ ਕੀ ਕਰਿਆ।
ਮੈਂ ਲਾਸਟ ਸਵਾਲ ਤੁਹਾਡੇ ਤੋਂ ਲਵਾਂਗਾ, ਫਿਰ ਸੰਤ ਜੀ ਨਾਲ ਗੱਲਬਾਤ ਕਰਾਂਗਾ। ਅੱਜ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀ ਘਟਨਾ ਹੋ ਰਹੀਆਂ ਨੇ ਜੋ ਆਪਾਂ ਸ਼ਾਇਦ ਸ਼ਬਦਾਂ ਦੇ ਵਿੱਚ ਨਾ ਬਿਆਨ ਕਰ ਸਕੀਏ, ਯਾਨੀ ਜਿਹੜੀ ਝਾਂਕੀਆਂ ਹੁੰਦੀਆਂ ਨੇ, ਝਾਂਕੀਆਂ ਦੇ ਵਿੱਚ ਇਸ ਵਾਰ ਤੁਸੀਂ ਕੀ ਵੱਡਾ ਕੁਝ ਲੈ ਕੇ ਆਓਗੇ? ਕਿਉਂਕਿ ਅਕਸਰ ਹੀ ਆਪਣੇ ਪੰਜਾਬ ਦੇ ਜਿਹੜੇ ਲੋਕ ਨੇ, ਆਪਣੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਆਪਣੇ ਇਤਿਹਾਸ ਦੇ ਬਾਰੇ ਜਾਂ ਵਾਲਮੀਕ ਭਾਈਚਾਰੇ ਬਾਰੇ ਜਾਂ ਉਹਨਾਂ ਦੇ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਹੈਗਾ। ਝਾਂਕੀਆਂ ਦੇ ਵਿੱਚ ਇਸ ਵਾਰ ਕੀ ਵੱਡਾ ਕੁਝ ਕਰਨ ਜਾ ਰਹੇ ਹੋ?
ਦੇਖੋ ਜੀ, ਮੈਂ ਤੁਹਾਨੂੰ ਬਸ ਛੋਟਾ ਜਿਹਾ ਹੀ ਜਵਾਬ ਦੇਵਾਂਗਾ ਤੁਹਾਡੀ ਗੱਲ ਦਾ ਨਾ। ਆਪਾਂ ਨਾ ਇਹ ਸੋਸ਼ਲ ਮੀਡੀਆ 'ਤੇ ਸ਼ੋਅ ਨਹੀਂ ਕਰੂੰਗੇ, ਪਰ ਸ਼ੋਭਾ ਯਾਤਰਾ ਦੇ ਵਿੱਚ ਤੁਹਾਨੂੰ ਦਿਖਾ ਦੂੰਗੇ ਜੀ ਆਪਾਂ ਆਪਣੇ ਸਮਾਜ ਦੇ ਲਈ, ਆਪਣੇ ਯੂਥ ਦੇ ਲਈ, ਆਪਣੀ ਮਾਤਾ ਭੈਣਾਂ ਦੇ ਲਈ ਆਪਾਂ ਕਰਨਾ ਕੀ ਹੈ। ਇਹ ਤੁਹਾਨੂੰ ਜਵਾਬ ਮਿਲੂਗਾ ਜੀ ਆਉਣ ਆਉਣ ਵਾਲੀ ਜਿਹੜੇ ਅਗਲੇ ਮਹੀਨੇ ਦੀ ਪੰਜ ਤਾਰੀਖ ਹੈ।
ਸੋ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ। ਸੋ ਸੰਤ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਜੋ ਵੀ ਸਮਾਜ ਦੇ ਵਿੱਚ ਚੱਲ ਰਿਹਾ ਔਰ ਜੋ ਕੱਲ ਨੂੰ ਮੀਟਿੰਗ ਰੱਖੀ ਜਾਣੀ ਹੈ?
देखो जी, सबसे पहले तो मैं धन्यवाद मीडिया मीडिया का करता हूँ आप लोगों का। फिर जो धर्म प्रेमी हमारे आए हैं, रोकी वाल्मीकि जी, बिल्लू वाल्मीकि जी और भी नौजवान साथी, सभी को मेरी श्री वाल्मीकि नमो। और सतगुरु वाल्मीकि जी से के चरणों में मैं विनती करता हूँ कि हमारे समाज एकता के लिए हमें सभी को ही बढ़ चढ़ कर हिस्सा लेना चाहिए। और रही बात चेयरमैन की, अगर कोई हमारे को कोई संदेश देगा या कोई एजेंडा निकाल लेगा, हमारे पास में एजेंडा लेकर आवेगा तो हम जरूर जाएंगे। जब हमारे पास में कोई निवेदन ही नहीं है, कोई एजेंडा नहीं है, तो हम कैसे जाएंगे? ऐसे तो हम जा नहीं सकते। अगर जो कोई हमारे को पूछेगा, हम तो उसी के साथ में है।
कोई भी है, चाहे हमारा समर्थन उन्हीं को है जो हमारे हमारे को कोई पूछता है।
ਜਿਹੜਾ ਚੇਅਰਮੈਨ ਬਣਿਆ, ਉਹਦਾ ਏਜੰਡਾ ਆਇਆ ਸੀ ਕੋਈ ਤੁਹਾਡੇ ਕੋਲ?
नहीं जी नहीं, कोई नहीं है, कोई एजेंडा नहीं।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਵਾਲਮੀਕ ਭਾਈਚਾਰਾ, ਬਿੱਲੂ ਵਾਲਮੀਕੀ ਅਤੇ ਰੌਕੀ ਵਾਲਮੀਕੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦੇ ਸਮਾਜ ਦੇ ਲੋਕ ਵੀ ਨਾਲ ਖੜੇ ਹੋਏ, ਸੰਤ ਜੀ ਦੇ ਨਾਲ ਗੱਲਬਾਤ ਕੀਤੀ, ਜੋ ਵੀ ਹੁਣ ਪੰਜਾਬ ਦੇ ਵਿੱਚ ਜਾਂ ਸਮਾਜ ਦੇ ਵਿੱਚ ਚੱਲ ਰਿਹਾ ਹੈ ਵਾਲਮੀਕ ਭਾਈਚਾਰੇ ਨੂੰ ਲੈ ਕੇ, ਸੋ ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਕਿਤੇ ਨਾ ਕਿਤੇ ਅੱਜ ਵੀ ਕਹਿੰਦੇ ਨੇ ਕਿ ਦੋ ਭਾਗਾਂ ਦੇ ਵਿੱਚ ਵਾਲਮੀਕ ਭਾਈਚਾਰਾ ਵੰਡਿਆ ਹੋਇਆ ਹੈ, ਜਿੱਥੇ ਦੋ ਚੇਅਰਮੈਨ ਚੁਣੇ ਜਾਂਦੇ ਨੇ। ਕਿਉਂ ਨਾ ਪੂਰਾ ਸਮਾਜ ਇੱਕ ਇਕੱਠ ਹੋ ਕੇ ਇਕੱਠੇ ਸਾਰੇ ਅੱਗੇ ਜਾਈਏ। ਸੋ ਉਸ ਤੇ ਤਮਾਮ ਚਰਚਾ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।